ਬੱਲੇ ਤੇਰੇ ਸਾਧੂ ਸਿੰਘ। ਹੋਰ ਫਿਰ ਕਿਵੇਂ ਆ ਸਾਧੂ ਸਿੰਘ? ਅੱਜ ਫਿਰ ਕਿੱਥੇ ਕਿੱਥੇ ਕੱਢਣ ਦਾ ਗੇੜਾ ਬਾਬਾ ਜੀ? ਅੱਜ ਫਿਰ ਗੇੜਾ ਕਿੱਥੇ ਕਿੱਥੇ ਕੱਢਿਆ ਕਿ ਪਿੰਡੋਂ ਹੀ ਆਏ ਅੱਜ? ਅੱਜ ਪਿੰਡੋਂ ਹੀ ਆਇਆ, ਗੇੜਾ ਦਿੱਤਾ ਤੇ ਅੱਜ ਹੋਰ ਤਾਂ ਨਹੀਂ ਗਿਆ ਫਿਰ ਇੱਧਰ ਲੂਪੋ ਲਾਪੋ ਨਹੀਂ ਜਾਂ ਕਿਤੇ ਹੋਰ? ਹੁਣ ਕੱਢੋਗੇ ਗੇੜਾ ਕਿਤੇ ਨਾ ਕਿਤੇ, ਹੈਂ? ਠੀਕ ਆ, ਠੀਕ ਆ, ਠੀਕ ਆ, ਵਧੀਆ। ਹਾਂ, ਫਿਰ ਉੱਥੇ ਆਮ ਤਾਂ ਬਾਹਲਾ ਤਾਂ ਤੁਸੀਂ ਡਾਂਗ ਹੀ ਰਹਿੰਦੇ ਆ, ਹਨਾ? ਹਾਂ, ਘਰੇ ਆਪਦੇ। ਹੈਂ? ਵੱਡੇ ਗੁਰਦੁਆਰੇ। ਠੀਕ ਆ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ। ਫਿਰ ਮੈਂ ਤਾਂ ਸੋਹਣਾ ਹੀ ਬੰਦਾ ਗੁਰੂਦੁਆਰੇ ਆ ਯਾਰ, ਸਾਧੂ ਬੰਦਾ ਤਾਂ। ਹਾਂ, ਬਹੁਤ ਵੀ ਇੱਥੇ ਦਾ ਅਸੀਂ ਤਾਂ ਤੇਰੀ ਬਾਈ ਪੂਰੀ ਆਜਾ ਭੈਜਾ ਕਰਦੇ ਆ ਮਹਾਰਾਜ ਨੇ। ਸਾਰੇ ਬੰਦੇ ਤੈਨੂੰ ਮੰਨਦੇ ਆ, ਜੀ ਆਇਆਂ ਕਹਿੰਦੇ ਆ, ਚਾਹ ਪਾਣੀ ਪੀ, ਰੋਟੀ, ਬਹਿ ਜਾ। ਜਦੋਂ ਮੰਨ ਲਾ ਸਾਧ ਸੰਗਤ ਜਦੋਂ ਇਹ ਬਚਨ ਬਿਲਾਸ ਕਰਦਾ, ਬਸ ਪੂਰੇ ਹੀ ਹੋ ਜਾਂਦੇ ਆ ਇਹਦੇ। ਜਿਹੜੀ ਗੱਲ ਵੀ ਇਹਨੇ ਕਹਿਤੀ ਨਾ ਮਨ ਚੋਂ ਆਪਦੇ 'ਚ ਵੀ ਆਹ ਐਂ ਹੋ ਜੂਗੀ, ਤੇ ਉਹ ਉਵੇਂ ਹੀ ਹੋ ਜਾਂਦੀ ਆ। ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੁੰਦੇ ਆ, ਰੱਬ ਦੇ ਪਿਆਰੇ ਹੁੰਦੇ ਆ। ਪਰਮੇਸ਼ਰ ਇਹਨਾਂ ਨੂੰ ਪਿਆਰ ਕਰਦਾ ਹੁੰਦਾ। ਇਹਨਾਂ ਦੀ ਜੀਭ ਤੇ ਰਚਨਾ, ਜਿਹੜੀ ਰਚਨਾ ਤੇ ਸਾਧੂ ਦਾ ਵਾਸਾ, ਪਰਮੇਸ਼ਰ ਦਾ ਵਾਸਾ ਰਚਨਾ ਤੇ ਇਹਨਾਂ ਦੀ ਤੇ। ਜਿਵੇਂ ਕਿਹਾ ਸੀ ਕਿਸੇ ਨੇ ਵੀ, ਸੱਚੇ ਪਾਤਸ਼ਾਹ ਜੀ, ਤੁਹਾਡਾ ਵਾਸਾ ਕਿੱਥੇ ਆ? ਮਹਾਰਾਜ ਕਹਿੰਦੇ, ਸਾਡਾ ਵਾਸਾ ਸੰਗਤ ਦੇ ਵਿੱਚ, ਸੰਗਤ ਵਿੱਚ ਵਸੇ ਪ੍ਰਭ ਜੀਓ। ਜਿਹੜਾ ਬੰਦਾ ਸੰਗਤ ਦੀ ਸੇਵਾ ਕਰ ਲੈਂਦਾ, ਆਪੇ ਬਾਈ ਪਰਮੇਸ਼ਰ ਦੀ ਸੇਵਾ ਪਾ ਲੈਂਦਾ। ਇਹ ਹੁਣ ਇਹਨੇ ਜਿੰਨੇ ਭਾਂਡੇ ਆ ਸਾਰੇ ਸੰਗਤ ਦੇ ਬਈ, ਬਹੁਤ ਇਹਨੂੰ ਕਹਿੰਦੇ ਆ ਵੀ ਨਾ ਬਾਬਾ ਜੀ ਤੁਸੀਂ ਨਾ ਰਹਿਣ ਦਿਓ, ਵੀ ਤੁਸੀਂ ਸਾਨੂੰ ਇੰਨੇ ਬੈਠੇ ਰਹੋ, ਬਸ ਬੈਠੇ ਹੀ ਸੋਹਣੇ ਆ। ਪਰ ਫੇਰ ਵੀ ਸਾਧ ਸੰਗਤ 'ਚ ਬਰਤਨ ਇਹਨਾਂ ਨੇ ਚੱਕ ਕੇ ਮੱਲੋ ਮੱਲੀ ਸਾਫ਼ ਕਰ ਦੇਣੇ ਆ, ਕਿਸੇ ਦੇ ਵੀ ਪਏ ਆ, ਚੱਕ ਕੇ ਸਾਰੇ ਲੈ ਜਾਣੇ ਆ, ਸਾਰੇ ਲਿਜਾ ਕੇ ਤੇ ਪਾਣੀ ਨਾਲ ਧੋ ਕੇ, ਸੁਆਹ ਨਾਲ ਮਾਂਜ ਕੇ ਫੇਰ ਧੋ ਦੇਣੇ ਆ। ਇਸ ਤਰ੍ਹਾਂ ਦਾ ਸੁਭਾਅ ਇਹਨਾਂ ਦਾ, ਬਾਹਲਾ ਚੰਗਾ ਸੁਭਾਅ। ਅਸੀਂ ਤਾਂ ਐਂ ਮੰਨਦੇ ਆ ਵੀ ਇਹਨਾਂ ਨੂੰ ਵੀ ਜਦੋਂ ਸਾਡੇ ਕੋਲੇ ਆ ਜਾਂਦਾ, ਸਾਨੂੰ ਤਾਂ ਚਾਅ ਹੀ ਹੋ ਜਾਂਦਾ ਵੀ ਸਾਧੂ ਆ ਗਿਆ। ਸਾਡੇ ਕੋਲੇ ਵੀ ਇੱਥੇ ਰਹਿ ਪੈਂਦਾ ਤਾਂ ਇਹ, ਜਦੋਂ ਇਹਦਾ ਜੀਅ ਕਰਦਾ ਉਦੋਂ ਹੀ ਇੱਥੇ ਰਹਿ ਪੈਣਾ। ਰਹਿ ਕੇ ਤੇ ਵਧੀਆ ਆਪਦਾ ਤੜਕੇ ਉੱਠਣਾ ਅੰਮ੍ਰਿਤ ਵੇਲੇ, ਇਸ਼ਨਾਨ ਪਾਣੀ ਕਰਨਾ, ਗੁਰੂ ਮਹਾਰਾਜ ਦੇ ਦਰਬਾਰ 'ਚ ਜਾ ਕੇ ਬਹਿ ਜਾਣਾ, ਕਿਸੇ ਨੂੰ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਨਮਸਕਾਰ ਕਰਕੇ ਆਰਾਮ ਨਾਲ ਬੈਠ ਜਾਣਾ। ਪਾਠੀ ਨਹੀਂ ਝਾਕੀ ਜਾਣਾ ਵੀ ਕਿਵੇਂ ਬੋਲਦੇ ਆ, ਕੀ ਕਹਿੰਦੇ ਆ, ਕੀ ਕਰਦੇ ਆ। ਇਹ ਆ ਸਾਧੂ ਸੁਭਾਅ। ਬੰਦਾ ਦੁਨੀਆ ਸਾਧ ਸੰਗਤ ਮਗਰੋਂ ਯਾਦ ਕਰਦੀ ਆ ਬੰਦੇ ਨੂੰ, ਦੁਨੀਆ ਮਗਰੋਂ, ਪਹਿਲਾਂ ਨਹੀਂ। ਪਹਿਲਾਂ ਤਾਂ ਕਹਿਣਗੇ ਬਸ ਇਹ ਕਮਲਾ ਐਵੇਂ ਤੁਰਿਆ ਫਿਰਦਾ, ਰੋਟੀਆਂ ਭੰਨ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਫਿਰ ਜਦੋਂ ਫਿਰ ਬਾਅਦ ਚ ਬੰਦਾ ਨਾ ਕੌਤਕ ਸੁਣਦਾ ਫਿਰ ਇਹੋ ਜਿਹੇ ਬੰਦਿਆਂ ਦੇ, ਫਿਰ ਦੁਨੀਆ ਭਾਲਦੀ ਫਿਰਦੀ, ਫਿਰ ਬੰਦਾ ਲੱਭਦਾ ਨਹੀਂ। ਜਿਵੇਂ ਕਿਸੇ ਨੇ ਕਿਹਾ ਸੀ ਯਾਰ ਵੀ ਸਾਨੂੰ ਨਾ ਕੇਰਾਂ ਮਿਲੇ ਫਲਾਨੇ ਸਾਧੂ, ਉਦੋਂ ਮੁੜ ਕੇ ਨਹੀਂ ਮਿਲੇ। ਉਹ ਮਿਲਣਗੇ ਵੀ ਕਿਵੇਂ, ਪਰਮੇਸ਼ਰ ਦਾ ਰੂਪ ਹੁੰਦੇ ਆ। ਬਸ ਉਹ ਆਪਦੇ ਬਚਨ ਬਿਲਾਸ ਕਰੇ ਤੁਰ ਗਏ, ਬਸ ਉਹਨਾਂ ਨੇ ਆਪਾਂ ਤੋਂ ਕੀ ਲੈਣਾ ਹੁੰਦਾ। ਹੁਣ ਇਹਨੂੰ ਸਾਧੂ ਨੂੰ ਆਪਾਂ ਤੋਂ ਕੋਈ ਮਤਲਬ ਨਹੀਂ ਵੀ ਜੇ ਕਹੀਏ ਇਹਨੂੰ ਕੋਈ ਪੈਸੇ ਦਾ ਮਤਲਬ ਆ ਜਾਂ ਇਹਨੂੰ ਕੋਈ ਹੋਰ ਚੀਜ਼ ਦਾ, ਨਾ।
ਇਹਦਾ ਕਹਿੰਦਾ ਪੈਣ ਨੂੰ ਕਿਤੇ ਮੰਜੀ ਮਿਲ ਜੇ, ਨਾ ਵੀ ਮੰਜੀ ਮਿਲੇ ਤਾਂ ਵੀ ਥੱਲੇ ਵੀ ਆਸਣ ਲਾ ਲੈਂਦਾ। ਤਾਂ ਕੋਈ ਰੱਬ ਨੂੰ ਹਨੋਰਾ ਨਹੀਂ ਦਿੰਦਾ ਨਾ ਵੀ ਜਾਂ ਤੂੰ ਰੱਬਾ ਤੂੰ ਕੀ ਕਰਦਾ, ਕਹਿੰਦਾ ਜੋ ਆਇਆ ਚੱਲ ਸਹੀ ਆ, ਕੋਈ ਨਹੀਂ। ਸਾਡੇ ਤਾਂ ਇਹਦੇ ਨਾਲ ਬਚਨ ਬਿਲਾਸ ਹੁੰਦੇ ਹੀ ਰਹਿੰਦੇ ਆ, ਸਾਡੇ ਕੋਲ ਤਾਂ ਆ ਹੀ ਜਾਂਦਾ ਪੰਜਵੇਂ ਚੌਥੇ ਤੀਜੇ। ਹਾਂ, ਜਿਹੜਾ ਇਹਨਾਂ ਦਾ ਪਰਿਵਾਰ ਇਹਦਾ ਧੰਨ ਗਿਣਦੇ ਆ ਇਹਨਾਂ ਦੀ ਮਾਈ ਨੂੰ, ਇਹਦੇ ਪਿਤਾ ਨੂੰ, ਜਿਨ੍ਹਾਂ ਨੇ ਇਹ ਜਾਮਿਆ। ਇਸ ਤਰ੍ਹਾਂ ਦੇ ਯਾਰ ਬਣਨਾ ਕਿਤੇ ਵੀ ਕੋਲੇ ਕੋਈ ਚੀਜ਼ ਪਈ ਰਵੇ ਯਾਰ, ਆਟਾ ਦਾਣਾ ਬਰਫੀ ਪੈਸੇ ਜੋ ਮਰਜ਼ੀ ਪਿਆ, ਕੋਈ ਮਤਲਬ ਨਹੀਂ, ਜਮਾਂ ਹੀ ਪੈਰ ਨਾਲ ਠਕਰਾਉਣ ਵਾਲੀ ਗੱਲ ਹੀ ਆ ਬਸ। ਕਹਿੰਦਾ ਸਾਡੇ ਕੀ ਕੰਮ ਆ ਮਾਇਆ, ਕਹਿੰਦਾ ਮੇਰੇ ਕਿਸੇ ਕੰਮ ਨਹੀਂ, ਕੋਈ 100 ਦੇ ਦਿੰਦਾ ਕੋਈ 50, ਨਾ ਲੈਣੇ ਹੀ ਨਹੀਂ। ਜੇ ਲੈ ਵੀ ਲੈ ਕੇ ਤੋਂ ਜਾ ਕੇ ਨੇ ਸਾਰੇ ਗੁਰੂ ਸਾਹਿਬ ਦੇ ਮੱਥਾ ਟੇਕ ਦੇਣੇ ਜਾਂ ਸ਼ਾਸਤਰਾਂ 'ਤੇ ਲਾ ਦਿੰਦਾ ਹੁੰਦਾ। ਆ ਸ਼ਾਸਤਰ ਲਿਆਉਂਦਾ ਨਵੇਂ ਤੋਂ ਨਵਾਂ, ਕਿਰਪਾਨ ਨੇਜਾ ਵਾਸੀ ਚੋਲਾ ਲੈ ਲਿਆ, ਆ ਮੈਂ ਕਛਹਿਰਾ ਲਿਆਂਦਾ, ਆ ਮੈਂ ਕਿਰਪਾਨ ਲਿਆਂਦੀ ਆ, ਫਿਰ ਇਹੋ ਜਿਹੀਆਂ ਚੀਜ਼ਾਂ ਹੀ ਲੈ ਲੈਂਦਾ ਇਹ। ਜੇ ਕਿਸੇ ਨੇ ਦੇ ਵੀ ਦਿੱਤੇ ਤਾਂ, ਤੇ ਨਹੀਂ ਤਾਂ ਰੱਖਦਾ ਹੀ ਨਹੀਂ ਕੋਲੇ। ਭਗਤ ਹੀ ਆ, ਭਗਤ ਪਿਆਰੇ ਰੱਬ ਨੂੰ। ਹਾਂ, ਭਗਤ ਪਿਆਰ ਰੱਬ ਨੂੰ ਪਿਆਰੇ ਹੁੰਦੇ ਆ। ਜਿਵੇਂ ਮਾਂ ਪਿਓ ਨੂੰ ਆਪਦਾ ਪੁੱਤਰ ਪਿਆਰਾ ਹੁੰਦਾ ਨਾ, ਆਈਂ ਭਗਤ ਰੱਬ ਨੂੰ ਪਿਆਰੇ ਹੁੰਦੇ ਆ। ਮਹਾਰਾਜ ਫਿਰ ਇਹਨਾਂ ਨੂੰ ਧਰਤੀ 'ਤੇ ਰਹਿਣ ਬਹਿਣ ਲਈ, ਖਾਣ ਪੀਣ ਲਈ ਸਭ ਦਿੰਦਾ ਆਪਦੇ ਆਪ। ਹੋਰ ਸਾਧੂ ਸਿੰਘ ਸੁਣਾ ਫਿਰ ਕੋਈ ਗੱਲਬਾਤ, ਕੋਈ ਨਵੀਂ ਤਾਜੀ, ਕੋਈ ਸਾਨੂੰ ਵੀ ਵਰ ਦੇ ਦਿਓ ਕੋਈ ਬਾਬਾ ਜੀ, ਚੜ੍ਹਦੀ ਕਲਾ ਹੋ ਜੇ ਤੁਹਾਡੀ, ਚੜ੍ਹਦੀ ਕਲਾ ਹੋ ਜੂ। ਠੀਕ ਆ, ਬਸ ਤੁਹਾਡੇ ਤਾਂ ਜ਼ਬਾਨ 'ਤੇ ਚੜ੍ਹਦੀ ਕਲਾ ਜੋ ਤੁਸੀਂ ਕਹਿ ਤਾ ਹੋ ਹੀ ਜਾਣੀ ਆ, ਵਾਹਿਗੁਰੂ ਦੀ ਕਿਰਪਾ ਹੋ ਜਾਣੀ ਆ। ਠੀਕ ਆ। ਆ ਦੇਖ ਲਓ ਕੰਘਾ ਕਰੀ ਜਾਂਦਾ ਕੇਸਾਂ ਨੂੰ, ਹਾਂ ਕਿਤੇ ਐਂ ਪੂਰੇ ਕੇਸ ਸੰਭਾਲ ਕੇ ਰੱਖਦਾ ਆਪਦੇ ਬਾਬਾ ਜੀ। ਕੋਈ ਜੁੱਤੀ ਦੇਤੀ ਉੱਥੇ ਰੱਖ ਦੇਣੀ ਹੈ, ਪਾਉਣੀਆਂ ਚੱਪਲੀਆਂ ਹੀ ਹੈ, ਜਾਂ ਨੰਗੇ ਪੈਰੀ ਹੁੰਦਾ ਬਾਹਲਾ ਤਾਂ। ਆ ਹੁਣ ਭਲਾ ਧਰਤੀ ਜੀ ਮਾੜੀ ਮੋਟੀ ਤਪਦੀ ਕਰਕੇ ਚੱਪਲੀ ਪਾ ਲੈਂਦਾ, ਨਹੀਂ ਤਾਂ ਪਾਉਂਦਾ ਹੀ ਨਹੀਂ ਸੀ, ਨੰਗੇ ਪੈਰੀਂ ਹੀ। ਆਮ ਦਾ ਦੇਖਣਾ ਕਿਤੇ ਲੋਪੋ ਗੁਰਦੁਆਰੇ ਉੱਠ ਗਿਆ, ਕਿਤੇ ਮਹਿਤਿਆਣੇ ਉੱਠ ਗਿਆ, ਕਿਤੇ ਉਹ ਬਹੁਤ ਦੂਰ ਦੂਰ ਰਾਏਕੋਟ ਉੱਠ ਗਿਆ, ਗੁਰੂ ਦਸਵੇਂ ਪਾਤਸ਼ਾਹ ਦੇ ਗੁਰਦੁਆਰੇ ਉੱਥੇ ਵੀ ਜਾ ਵੜਦਾ ਟਾਹਲੀ ਸਾਹਿਬ। ਮਹਿਤਿਆਣੇ ਰਾਤ ਰਿਹਾ ਕਿਤੇ ਸਾਧੂ? ਮਹਿਤਿਆਣੇ ਨਹੀਂ ਰਾਤ ਰਿਹਾ। ਮਹਿਤਿਆਣਾ ਗੁਰਦੁਆਰਾ ਬਹੁਤ ਵਧੀਆ ਹੈ ਨਾ। ਆ ਦੇਖ ਲਿਆ ਸਾਧ ਸੰਗਤ, ਦੇਖ ਲਓ, ਕਰ ਲਓ ਦਰਸ਼ਨ। ਜਿਹੜਾ ਕੋਈ ਤੋਂ ਭਗਤ ਆ ਬੰਦਾ, ਕੋਈ ਪੈਸੇ ਨਹੀਂ ਮੰਗਦਾ, ਕੋਈ ਧੇਲਾ ਨਹੀਂ ਮੰਗਦਾ, ਕੁਛ ਨਹੀਂ। ਹਾਂ, ਇਹ ਤੋਂ ਪ੍ਰੇਮ ਨਾਲ ਜੋ ਮਰਜ਼ੀ ਭਰੇ, ਰੋਟੀ ਪਾਣੀ ਪ੍ਰੇਮ ਨਾਲ ਖਵਾਓ, ਘਰੇ ਬਹਾ ਕੇ ਇਹਨੂੰ ਰੋਟੀ ਪਾਣੀ ਖਵਾ ਕੇ ਫਿਰ ਇਹ ਤੋਂ ਲਓ ਬਾਹਰ ਵੀ ਆਹ ਸਾਡੇ ਕਾਰਜ ਨਹੀਂ ਹੁੰਦਾ, ਸਾਧੂ ਸਿੰਘ ਦੱਸ, ਤੇ ਤੁਹਾਨੂੰ ਦੱਸ ਦੂਗਾ ਵੀ ਐਂ ਹੋਊ, ਐਂ ਹੋਊਗਾ। ਜੇ ਤੂੰ ਕਹਿ ਤਾ ਨਾ ਵੀ ਹੋਊਗਾ, ਪਰਮੇਸ਼ਰ ਕਰ ਦੂਗਾ, ਤੇ ਹੋ ਹੀ ਜਾਣਾ, ਬੇਫਿਕਰ ਹੋ ਕੇ। ਅਸੀਂ ਤਾਂ ਇਹੋ ਜਿਹੀ ਕਲਾ ਪਰਤਿਆਈ ਵੀ ਹੈ ਇਹਦੀ।
ਸਾਡੇ ਨਾਲ ਤਾਂ ਇਹਦੇ ਬਹੁਤ ਬਚਨ ਬਿਲਾਸ ਹੁੰਦੇ ਆ ਇੱਥੇ। ਜੋ ਗੱਲਾਂ ਆਵੇਂ ਕਹਿੰਦਾ ਲੋਕਾਂ ਨੂੰ, ਸੰਗਤਾਂ ਨੂੰ, ਉਵੇਂ ਹੋ ਜਾਂਦੀਆਂ। ਸੋਨੂੰ ਅਸੀਂ ਸੰਗਤ ਤਾਂ ਸੁਨੇਹਾ ਦਿੰਦੇ ਹਾਂ ਵੀ ਰੱਬ ਦੇ ਪਿਆਰੇ ਕਰਮਾਂ ਨਾਲ ਮਿਲਦੇ ਹੁੰਦੇ ਆ। ਮਗਰੋਂ ਫੋਟੋਆਂ ਪੂਜਣ ਨਾਲੋਂ ਹੁੰਦਾ ਸੀ ਸਾਧੂ ਯਾਰੋ ਆਉਂਦਾ ਹੁੰਦਾ ਸੀ ਉਹ, ਫਿਰ ਬਾਅਦ 'ਚ ਇਹੋ ਜਿਹੀਆਂ ਗੱਲਾਂ ਕਰਨ ਨਾਲੋਂ ਹੁਣ ਇਸ ਬੰਦੇ ਦਾ ਪਿਆਰ ਕਰ ਲਓ। ਇਸ ਬੰਦੇ ਦੇ ਹਾਂ ਲੜ ਲੱਗ ਕੇ ਕੋਈ ਇਹਨੂੰ ਮਤਲਬ ਕਿਸ ਤਰ੍ਹਾਂ ਦਾ ਕੋਈ ਚੋਲਾ ਲਿਆ ਦਿਓ, ਚਾਹੇ ਦਸਤਾਰ ਵਧੀਆ ਦੇ ਦਿਓ। ਇਹ ਤਾਂ ਸ਼ਸਤਰ ਭਾਲਦਾ ਅਸਲ ਤਾਂ, ਜਿਹੜੇ ਵੀ ਸਜਾਉਣੇ ਆ ਕਹਿੰਦਾ ਸਰੀਰ 'ਤੇ, ਨੇਜਾ ਲਿਆ ਦਿਓ ਵਧੀਆ, ਕੋਈ ਬਰਛਾ ਲਿਆ ਦਿਓ ਅਤੇ ਨਾਗਣੀ ਲਿਆ ਦਿਓ, ਤੀਰ ਲਿਆ ਦਿਓ, ਜਾਂ ਗਾਤਰੇ ਵਾਲੀ ਕਿਰਪਾਨ ਵਾਲੀ ਕਹਿੰਦਾ ਹੁੰਦਾ ਇਹ ਲਿਆ ਦਿਓ। ਹਾਂ, ਜਿੱਦੇ ਸ਼ਹੀਦ ਹੋਇਆ ਨਾ ਇਹ, ਸੁਰਗਵਾਸ ਹੋਇਆ, ਦੇਖੀ ਨਿੱਕੀਆਂ ਕਿਰਪਾਨਾਂ ਇਹਦੇ ਕੋਲੋਂ ਨਿਕਲਣੀਆਂ ਮਹਾਰਾਜ ਦੀ ਕਿਰਪਾ ਨਾਲ, ਜਿਨ੍ਹਾਂ ਨੂੰ ਇਹ ਪਿਆਰ ਕਰਦਾ ਸੀ। ਅਤੇ ਦਾਤੇ ਨੇ ਵੀ ਐਂ ਭੱਜ ਕੇ ਬੁੱਕਲ 'ਚ ਲੈਣਾ, ਕਹਿਣਾ ਆ ਜਾਓ ਭਗਤਾ, ਬਹੁਤ ਚਿਰ ਦੇ ਤੈਨੂੰ ਉਡੀਕਦੇ ਸੀ, ਆ ਗਿਆ ਮਾਤ ਲੋਕ ਤੋਂ ਆਪਦੀ ਉਮਰ ਪੂਰੀ ਕਰਕੇ। ਐਂ ਆ ਕਿਰਪਾ ਗੁਰੂ ਦੀ। ਸਾਧ ਸੰਗਤ, ਬਸ ਸੰਗਤਾਂ ਦੇ ਨਾਲ ਐਂ ਮਿਲਦੇ ਜੁਲਦੇ ਰਹੀਏ, ਇਹੋ ਜਿਹੇ ਕਰਮਾਂ ਨਾਲ ਇਤਿਹਾਸ ਪੜ੍ਹਦੇ ਰਹੀਏ, ਸੰਗਤਾਂ ਨੂੰ ਇਹੋ ਜਿਹੇ ਪ੍ਰੇਮੀਆਂ ਸਾਧੂਆਂ ਨਾਲ ਮਿਲਦੇ ਰਹੀਏ। ਇੱਥੇ ਕੁਛ ਨਹੀਂ, ਦੁਨੀਆ 'ਤੇ ਸਭ ਨੇ ਚਲੇ ਜਾਣਾ। ਜਿਹੜੇ ਵੱਡੇ ਵੱਡੇ ਗੰਜ ਜੋੜੀ ਜਾਂਦੇ ਆ, ਜਿਹੜੇ ਵੱਡੇ ਵੱਡੇ ਪੈਸਿਆਂ ਨਾਲ ਗ੍ਰੰਥ ਭਰੀ ਜਾਂਦੇ ਆ, ਬੈਂਕਾਂ ਭਰੀ ਜਾਂਦੇ ਆ, ਜਾਣਾ ਉਹਨਾਂ ਨੇ ਵੀ ਉੱਥੇ ਹੀ ਆ ਅਤੇ ਜਾਣਾ ਮੇਰੇ ਵਰਗੇ ਮਲੰਗ ਨੇ ਵੀ ਉੱਥੇ ਹੀ ਆ, ਇੱਕ ਥਾਂ ਹੀ। ਪੈਸਾ ਉਹੀ ਆ ਜਿਹੜਾ ਆਪਣੇ ਕੰਮ ਆ ਜੇ ਬਸ। ਵਾਧੂ ਪੈਸੇ ਤੋਂ ਕੀ ਲੈਣਾ, ਵੰਡ ਦਿਓ ਗਰੀਬਾਂ ਗਰੂਬਾਂ 'ਚ, ਕਰ ਦਿਓ ਦਾਨ ਪੁੰਨ। ਕੁਛ ਨਹੀਂ ਇੱਥੇ ਹੈ, ਇੱਥੇ ਤਾਂ ਖਾਲਸੇ ਦਾ ਨਾਂ ਰਹਿ ਜਾਣਾ ਬਸ ਜੇ ਚੰਗੇ ਕਰਤੱਵ ਕਰ ਗਿਆ। ਉਵੇਂ ਕੋਈ ਨਾਂ ਨਹੀਂ, ਬਥੇਰਾ ਦੁਨੀਆ ਹੈ ਤਾਂ ਹੁਣ ਜਾਂ ਬੱਚੇ ਤਾਂ ਪਸ਼ੂ ਵੀ ਪਾਲੀ ਜਾਂਦੇ ਆ, ਜਾਨਵਰ ਵੀ ਪਾਲੀ ਜਾਂਦੇ ਆ, ਫਿਰ ਫਰਕ ਕੀ ਹੋ ਗਿਆ ਆਪਣਾ ਉਹਨਾਂ ਨਾਲੋਂ? ਉਹੋ ਜਿਹਾ ਕੰਮ ਕਰੋ ਜਿਹੜਾ ਕੋਈ ਦੁਨੀਆ 'ਤੇ ਨਾਂ ਰਹਿ ਜੇ, ਵੀ ਹਾਂ ਫਲਾਨਾ ਬੰਦਾ ਹੁੰਦਾ ਸੀ, ਵੀ ਐਂ ਕਰਦੇ ਹੁੰਦੇ ਸੀ, ਐਂ ਕਰਦੇ ਹੁੰਦੇ ਸੀ। ਚੰਗੇ ਕਾਰਜ, ਬਾਣੀ ਪੜ੍ਹਨੀ, ਵੀਡੀਓ ਪਾਉਣੀ, ਜਿਹੜੀਆਂ ਚੰਗੀਆਂ ਚੰਗੀਆਂ ਵੀਡੀਓ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ, ਗੁਰੂ ਮਹਾਰਾਜ ਦੀਆਂ, ਇਤਿਹਾਸ ਦੀਆਂ ਪਾਉਂਦੇ ਹਾਂ। ਸਾਧ ਸੰਗਤ ਸੁਣਿਆ ਕਰੋ, ਇਹੋ ਜਿਹੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ। ਦੇਸੀ ਗੱਲਾਂ ਤਾਂ ਕਰਮਾਂ ਨਾਲ ਮਿਲਦੀਆਂ, ਕਥਾ ਵਿਚਾਰਾਂ ਤਾਂ ਬਹੁਤ ਹੋਈ ਜਾਂਦੀਆਂ ਨਾਲ ਮਸਾਲੇ ਲਾ ਲਾ ਕੇ, ਪਰ ਜਿਹੜਾ ਆਪਣਾ ਇਤਿਹਾਸ ਨਿਰੋਲ ਸੁਣਨਾ ਨਾ ਕਿਸੇ ਗੁਰਸਿੱਖ ਤੋਂ ਅਨਪੜ੍ਹ ਨੂੰ, ਜਿਵੇਂ ਵਿੱਚ ਆਹ ਬੰਦਾ ਸਿੰਘ ਬਹਾਦਰ ਦਾ ਐਂ ਸੁਣਾਤਾ, ਐਂ ਸੁਣਾਤਾ, ਪੜ੍ਹ ਕੇ ਗ੍ਰੰਥ ਅਸੀਂ ਹੁਣ ਮੇਰੇ ਕੋਲੇ ਬੇਹਿਸਾਬੇ ਗ੍ਰੰਥ ਪਏ ਆ ਦਮਦਮਾ ਸਾਹਿਬ ਤੋਂ ਲਿਆਂਦੇ ਹੋਏ, ਜਿਹੜੇ ਮੈਂ ਸਾਰੇ ਪੜ੍ਹੇ ਆ, ਸਾਰੇ ਪੜ੍ਹ ਕੇ ਉਹਨਾਂ ਦੇ ਵਿੱਚੋਂ ਆ ਕਥਾ ਵਿਚਾਰ ਕਰਦਾ ਹੁੰਦਾ।
ਜਿਹੜੀ ਆ ਤੁਹਾਨੂੰ ਸੁਣਾਈ ਦੀ ਆ, ਇਸ ਤਰ੍ਹਾਂ ਸੁਣ ਲਿਆ ਕਰੋ। ਸਾਨੂੰ ਤਾਂ ਇੰਨਾ ਹੀ ਬੜਾ ਜਿਹੜੇ ਸਾਡੇ ਅੱਖਰ ਚਾਰ ਸੁਣੇ ਜਾਣ, ਬੋਲੇ ਹੋਏ ਮੂੰਹ ਚੋਂ ਕਿਸੇ ਦਾ ਭਲਾ ਹੋ ਜੂ। ਸਤਿਨਾਮ ਵਾਹਿਗੁਰੂ ਕਹੇ ਦਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਚੰਗਾ ਹੀ ਆ। ਇੱਥੇ ਜਿਹੜੇ ਕਾਰਜ ਆਪਾਂ ਕਰਦੇ ਹਾਂ, ਗੁਰੂ ਘਰੇ ਆ ਕੇ ਸੇਵਾ ਕਰ ਲਈਦੀ ਆ। ਇਹੋ ਜਿਹੇ ਸਾਧੂ ਮਹੰਤਾਂ ਨੂੰ ਮਿਲ ਲਈਦਾ, ਜਿਵੇਂ ਆ ਬੈਠੇ ਆ ਬਾਬਾ ਜੀ ਆ, ਮਿਲ ਲਓ ਲੈ। ਇੱਧਰ ਹੋਰ ਕਾਰਜ ਹੋਈ ਜਾਂਦੇ ਆ ਬਾਬਾ ਜੀ ਦੇ ਦਰਬਾਰੇ ਤੇ। ਇੱਥੇ ਭਲੇ ਦੀਆਂ ਗੱਲਾਂ, ਵਧੀਆ ਗੱਲਾਂ, ਪਿਆਰੀਆਂ ਗੱਲਾਂ ਹੁੰਦੀਆਂ।